ਸਟਾਰਮ ਦੇ ਵਿੱਚ ਫਸ ਗਏ ਆ ਜੀ। ਇਹ ਵਿੰਟਰ ਦਾ ਪਹਿਲਾ ਸਟਾਰਮ ਆ ਜਿਹਦੇ ਵਿੱਚ ਅਸੀਂ ਫਸੇ ਹੋਏ ਆ ਤੇ ਬਹੁਤ ਬੁਰਾ ਹਾਲ ਆ ਜੀ ਆਪਣਾ। ਤੁਸੀਂ ਦੇਖ ਸਕਦੇ ਹੋ ਟ੍ਰੇਲਰ ਦੇ ਹਾਲ ਕਿੰਨਾ ਬੁਰਾ ਆ, ਇੱਧਰ ਭਰਿਆ ਪਿਆ ਜੀ ਸਾਰਾ। ਇਹ ਸਨੋ ਜਿਹੜੀ ਬਹੁਤ ਜ਼ਿਆਦਾ ਪੈ ਰਹੀ ਆ ਅੱਜ। ਸਟਾਰਮ ਬਹੁਤ ਭੈੜਾ ਆ ਜੀ ਇਹ। ਟ੍ਰੇਲਰ ਦੇ ਹਾਲ ਦੇਖੋ, ਪੂਰਾ ਭਰਿਆ ਪਿਆ ਹੈ ਜੀ। ਆਲੇ ਦੁਆਲੇ ਵੀ ਸਭ ਕੁਝ ਹੈ ਨਹੀਂ, ਯਾਨੀ ਕਿ ਪੂਰਾ ਬੰਦ ਹੀ ਹੋਇਆ ਪਿਆ ਮਾਹੌਲ। ਬਾਕੀ ਸਾਰੇ ਟਰੱਕ ਡਰਾਈਵਰ ਵੀ ਖੜੇ ਆ ਜੀ ਸੜਕਾਂ ਤੇ। ਹਾਈਵੇ ਬੰਦ ਕਰਤਾ ਇਹਨਾਂ ਨੇ ਤੇ ਹੁਣ ਦੇਖੋ ਜੀ ਕਦ ਤੱਕ ਖੁੱਲਦਾ ਇਹ। ਇਹਨੂੰ ਹੁਣ ਮੇਬੀ ਅਪਡੇਟ ਤਾਂ ਕੋਈ ਨਹੀਂ ਆਈ ਜੀ। ਹੋ ਸਕਦਾ ਕਿ 12 ਘੰਟੇ ਵੀ ਲੱਗ ਜਾਣ ਤੇ ਹੋ ਸਕਦਾ 24 ਵੀ ਲੱਗ ਜਾਣ ਜੀ। ਬਾਕੀ ਸਾਰੇ ਪਾਸੇ ਜੀ ਸੜਕਾਂ ਦੇ ਉੱਪਰ ਸਨੋ ਹੀ ਸਨੋ ਹੋਈ ਪਈ ਆ। ਆਹ ਸਾਡੇ ਬਾਈ ਜੀ ਨੇ, ਦੇਖ ਸਕਦੇ ਹੋ ਕਿ ਆਹ ਲੋਕਲ ਆ ਜਿਹੜੀਆਂ ਕਾਰਾਂ ਆ ਰਹੀਆਂ ਹੋਈਆਂ ਤੇ ਸੜਕਾਂ ਤੇ ਪੂਰਾ ਸਲਿੱਪਰੀ ਹੋਇਆ ਪਿਆ ਜੀ। ਇਸ ਲਈ ਹਾਈਵੇ ਬੰਦ ਕੀਤਾ ਹੋਇਆ ਤਾਂ ਕਿ ਕੋਈ ਐਕਸੀਡੈਂਟ ਨਾ ਹੋਵੇ ਜੀ। ਡਰਾਈਵਰਾਂ ਦੀ ਸੇਫਟੀ ਕਰਕੇ ਇਹ ਕਰਨਾ ਪੈਂਦਾ ਜੀ ਇਹਨਾਂ ਨੂੰ। ਪਰ ਬਹੁਤ ਵਧੀਆ ਹੈ ਜੀ ਇਹ ਕਿ ਹਾਈਵੇ ਬੰਦ ਕਰ ਦਿੰਦੇ ਆ ਕਿ ਕਿਸੇ ਦਾ ਜਾਨੀ ਮਾਲੀ ਨੁਕਸਾਨ ਨਹੀਂ ਹੁੰਦਾ ਜੀ। ਮਾਵਾਂ ਦੇ ਪੁੱਤ ਇੱਥੇ ਤੁਰੇ ਫਿਰਦੇ ਆ ਜੀ ਸੜਕਾਂ ਤੇ।